ਫਗਵਾੜਾ ਦੇ ਅਰਬਨ ਅਸਟੇਟ ਤੋਂ ਸਾਬਕਾ ਕੌਂਸਲਰ ਤ੍ਰਿਪਤਾ ਸ਼ਰਮਾ ਅਤੇ ਤਮੰਨਾ ਕੌਸ਼ਲ ਵੱਲੋਂ ਇੱਕ ਪੱਤਰਕਾਰ ਵਾਰਤਾ ਕੀਤੀ ਗਈ। ਇਸ ਦੌਰਾਨ ਤਮੰਨਾ ਕੌਸ਼ਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੇ ਗੁਆਂਢੀਆਂ ਵੱਲੋਂ ਉਹਨਾਂ ਨਾਲ ਮਾਰਕੁੱਟ ਕੀਤੀ ਗਈ ਹੈ ਤੇ ਇਹ ਮਾਰਕੁੱਟ ਉਸ ਸਮੇਂ ਹੋਈ ਜਦੋਂ ਉਹ ਆਪਣੇ ਬੇਟੇ ਨੂੰ ਸਮਝਾ ਰਹੀ ਸੀ। ਉਹਨਾਂ ਜਿੱਥੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ, ਉੱਥੇ ਹੀ ਕੌਂਸਲਰ ਤ੍ਰਿਪਤਾ ਸ਼ਰਮਾ ਨੇ ਕਿਹਾ ਕਿ ਉਕਤ ਮਹਿਲਾਵਾਂ ਵੱਲੋਂ ਉਹਨਾਂ ਉੱਪਰ ਵੀ ਜੋ ਮਾਰਕੁੱਟ ਕਰਨ ਦੇ ਦੋਸ਼ ਲਗਾਏ ਗਏ ਹਨ, ਉਹਨਾਂ ਵਿੱਚ ਕੋਈ ਵੀ ਸੱਚਾਈ ਨਹੀਂ ਹੈ, ਜਦਕਿ ਉਹ ਜਦੋਂ ਪਤਾ ਕਰਨ ਲਈ ਗਈ ਤਾਂ ਉਸ ਸਮੇਂ ਝਗੜਾ ਹੋ ਚੁੱਕਾ ਸੀ। ਇਸ ਦੌਰਾਨ ਤ੍ਰਿਪਤਾ ਸ਼ਰਮਾ ਨੇ ਉਕਤ ਮਹਿਲਾਵਾਂ ਉੱਪਰ ਹਿੰਦੂ ਧਰਮ ਖਿਲਾਫ ਗਲਤ ਸ਼ਬਦਾਵਲੀ ਵਰਤਣ ਦੇ ਵੀ ਗੰਭੀਰ ਦੋਸ਼ ਲਗਾਏ। ਕੀ ਹੈ ਪੂਰਾ ਮਾਮਲਾ, ਤੁਸੀਂ ਖੁਦ ਹੀ ਸੁਣੋ।
ਸਰ, ਸਾਡੇ ਗੁਆਂਢੀਆਂ ਦਾ ਮਾਮਲਾ ਆ ਮੇਰੇ ਬੇਟੇ ਦਾ, ਅਤੇ ਮੈਂ ਆਪਣੇ ਬੇਟੇ ਨੂੰ ਬੋਲ ਰਹੀ ਸੀ ਸਾਡੇ ਗੁਆਂਢੀਆਂ ਦੇ ਬਾਰੇ ਕਿ ਉਹਨਾਂ ਦੇ ਨਾ ਜਾਇਆ ਕਰ, ਉਹ ਉਹਨਾਂ ਦੇ ਚਲਾ ਜਾਂਦਾ ਆ, ਪਰ ਉਹਨੇ ਉਹ ਮੇਰੀ ਗੱਲ ਸੁਣਦਾ ਰਿਹਾ, ਵੈਸੇ ਬੋਲਿਆ ਨਹੀਂ, ਮੇਰੇ ਮੂਹਰੇ ਸੁਣਦਾ ਰਿਹਾ। ਫਿਰ ਥੋੜ੍ਹੀ ਦੇਰ ਬਾਅਦ ਉਹ ਮੈਡੀਸਿਨ ਲੈਣ ਨੀਚੇ ਚਲਾ ਗਿਆ। ਉਹ ਨੀਚੇ ਚਲਾ ਗਿਆ ਅਤੇ ਇਹ ਇਹ ਬੋਲਣ ਲੱਗ ਪਈਆਂ, ਨਾਲ ਦੀਆਂ ਬੋਲਣ ਲੱਗ ਪਈਆਂ। ਬੋਲ ਕੇ ਨਾ ਇਹ ਮੇਰੇ ਅੰਦਰ ਆ ਕੇ ਇਹਨਾਂ ਨੇ ਮੈਨੂੰ ਖਿੱਚਿਆ ਔਰ ਮੈਨੂੰ ਬਾਹਰ ਆ ਕੇ ਬਹੁਤ ਕੁੱਟਿਆ ਦੋਨਾਂ ਨੇ। ਔਰ ਮੇਰੇ 'ਚ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਆਪਣਾ ਬਚਾਅ ਖੁਦ ਕਰ ਸਕਾਂ, ਮੈਂ ਆਪਣਾ ਬਚਾਅ ਵੀ ਨਹੀਂ ਕਰ ਸਕੀ। ਬੱਚੇ ਬੇਟੇ ਮੇਰੇ ਨੂੰ ਆਵਾਜ਼ ਸੁਣੀ, ਉਹ ਨੱਠਾ ਉੱਪਰ ਆਇਆ। ਉੱਪਰ ਆ ਕੇ ਫਿਰ ਉਹਨੇ ਮੈਨੂੰ ਛਡਾਇਆ, ਛਡਾ ਕੇ ਤਾਂ ਫਿਰ ਉਹ ਮੈਨੂੰ ਅੰਦਰ ਲੈ ਗਿਆ। ਫਿਰ ਉਹ ਬੋਲੀਆਂ ਬਹੁਤ, ਕਹਿੰਦੀ ਹੁਣ ਤੇਰੇ 'ਚ ਦਮ ਹੈ ਨਹੀਂ ਤੇ ਤੂੰ ਛਡਾ ਤੇ ਤੂੰ ਨਿਕਲ ਹੁਣ ਬਾਹਰ, ਅਸੀਂ ਤੈਨੂੰ ਦੱਸੀਏ।
ਮੈਡਮ, ਇਹ ਕਿਹੜੀ ਜਗ੍ਹਾ ਦਾ ਵਾਕਿਆ ਆ?
ਇਹ ਅਰਬਨ ਅਸਟੇਟ ਦਾ ਵਾਕਿਆ ਆ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਤਮੰਨਾ ਕੌਸ਼ਲ।
ਅਤੇ ਤੁਹਾਡੇ ਲੜਕੇ ਦੀ ਉਮਰ ਕਿੰਨੀ ਹੈ ਜੀ?
ਮੇਰੇ ਲੜਕੇ ਦੀ ਉਮਰ ਵੀਹ ਸਾਲ।
ਤਾਂ ਤੁਸੀਂ ਕਹਿੰਦੇ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਤੁਹਾਡਾ ਲੜਕਾ ਤੁਹਾਡੇ ਕਹਿਣੇ ਤੋਂ ਬਾਹਰ ਜਾ ਕੇ ਇਹਨਾਂ ਨੂੰ ਮਿਲਦਾ ਗਿਲਦਾ, ਅਤੇ ਉਸ ਤੋਂ ਬਾਅਦ ਤੁਹਾਡੀ ਤੁਸੀਂ ਜਦ ਤੁਹਾਨੂੰ ਕੁੱਟਮਾਰ ਹੋਈ, ਤੁਸੀਂ ਸਿਵਲ ਹਸਪਤਾਲ ਗਏ ਸੀ?
ਹਾਂਜੀ। ਹਾਂਜੀ, ਅਸੀਂ ਗਏ ਸੀਗੇ, ਅਸੀਂ ਸਿਵਲ ਹਸਪਤਾਲ ਗਏ ਹਾਂ। ਫਿਰ ਉਸ ਤੋਂ ਬਾਅਦ ਅਸੀਂ ਐਮ ਐਲ ਆਰ ਕਟਾਈ।
ਚਲੋ, ਇਸ ਵਾਕਿਏ ਦਾ ਤੁਸੀਂ ਆਂਢ ਗੁਆਂਢ ਆਪਣੇ ਕਿਸੇ ਨੂੰ ਸੱਦਿਆ ਨਹੀਂ ਹੈ?
ਹਾਂਜੀ ਹਾਂਜੀ, ਮੈਂ ਤ੍ਰਿਪਤਾ ਆਂਟੀ ਨੂੰ ਫੋਨ ਕੀਤਾ, ਉਹ ਸਾਡੇ ਐਮ ਸੀ ਰਹੇ ਆ।
ਓਕੇ, ਉਹਨੂੰ ਕਿੰਨੇ ਉਹਨਾਂ ਨੂੰ ਕਿੰਨੇ ਕੁ?
ਉਹਨਾਂ ਨੂੰ ਅਸੀਂ ਅੱਧੇ ਘੰਟੇ ਬਾਅਦ ਫੋਨ ਕੀਤਾ, ਉਹ ਆਏ।
ਅੱਛਾ ਜੀ।
ਉਹ
ਹਾਂ, ਹੁਣ ਤੁਸੀਂ ਕੀ ਮੰਗ ਕਰਦੇ ਆ ਪੁ- ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਠੀਕ।
ਜਦੋਂ ਇਹਨਾਂ ਦਾ ਮੈਨੂੰ ਫੋਨ ਆਇਆ, ਉਦੋਂ ਵੀ ਕੁੱਟ ਕਟਾਪਾ ਇਹਨਾਂ ਦਾ ਹੋ ਚੁੱਕਾ ਸੀ। ਜਦੋਂ ਮੈਂ ਗਈ ਹਾਂ ਤਾਂ ਉਹਨੇ ਉਹ ਕੁੜੀ ਨਾਲ ਗੱਲ ਹੋਈ। ਉਹ ਕੁੜੀ ਕਹਿੰਦੀ ਜੀ ਮੈਨੂੰ ਤਾਂ ਉਹਦੀ ਜਿਹੜੀ ਮੁੰਡਾ ਆ ਨਾਲ ਜਿਹੜੇ ਜਿਹਨੇ ਲੜਾਈ ਹੋਈ ਹੈ ਤਮੰਨਾ ਕੌਸ਼ਲ ਦੀ, ਵੀ ਉਹਨੇ ਮੇਰੇ ਲੱਤਾਂ ਮਾਰੀਆਂ ਪੇਟ 'ਚ। ਇਹ ਜਦੋਂ ਇਹਨਾਂ ਨੇ ਗਾਲਾਂ ਕੱਢੀਆਂ, ਉਹ ਅੰਦਰੋਂ ਬੋਲਦੇ ਸੀ, ਇਹ ਆਪਣੇ ਮੁੰਡੇ ਨੂੰ ਬੋਲਦੀ ਸੀ, ਇਹਨਾਂ ਦੀ ਦੁਬਾਰਾ ਫੇਰ ਲੜਾਈ ਹੋਈ। ਫੇਰ ਅਸੀਂ ਇਹਨਾਂ ਦੀ ਲੜਾਈ ਛਡਾਈ, ਮੁਹੱਲੇ ਦੇ ਚਾਰ ਪੰਜ ਬੰਦੇ ਬੈਠੇ ਸੀਗੇ, ਉਹਨਾਂ ਦੇ ਸਾਹਮਣੇ ਹੀ ਸਾਰੀ ਲੜਾਈ ਹੋਈ ਆ। ਤੇ ਇਹ ਮੈਨੂੰ ਦੱਸਣ ਵੀ ਪਹਿਲੀ ਤਾਂ ਇਹ ਕਿ ਇਹਨਾਂ ਨੇ ਆਪਣੀ ਵਾਈਟ ਵਿੱਚ ਕਿਹਾ ਵੀ ਇਹਨੇ ਆਉਂਦੀ ਮੇਰੇ ਮਾਰਨ ਲੱਗ ਗਈ, ਆਉਂਦੀ ਗਾਲਾਂ ਕੱਢਣ ਲੱਗ ਗਈ ਤੇ ਉਹਨੇ ਮੇਰੇ ਪੇਟ 'ਚ ਲੱਤਾਂ ਮਾਰੀਆਂ। ਮੈਨੂੰ ਕਹਿੰਦੀ ਆ ਵੀ ਉਹਨੇ ਤਮੰਨਾ ਕੌਸ਼ਲ ਨੇ ਲੱਤਾਂ ਮਾਰੀਆਂ। ਤੇ ਇਹਨਾਂ ਨੇ ਜੇ ਮੈਂ ਜਾਂਦੀ, ਮੈਂ ਉਹਨੂੰ ਜਾਣਦੀ ਨਹੀਂ, ਨਾ ਮੈਂ ਉਹਨੂੰ ਜਾਣਦੀ, ਨਾ ਉਹ ਮੈਨੂੰ ਜਾਣਦੀ ਹੈ। ਮੈਂ ਜਾਂਦੀ, ਪਹਿਲਾਂ ਅਗਲੇ ਕੋਲ ਗੱਲ ਪੁੱਛੂੰਗੀ ਕਿ ਉਹਨਾਂ ਦੇ ਲੱਤਾਂ ਮਾਰਨ ਲੱਗ ਜੂਗੀ, ਗਾਲਾਂ ਕੱਢਣ ਲੱਗ ਜੂਗੀ?
ਕੀ ਕੋਰਟ ਦਾ ਸਹਾਰਾ ਲਓਗੇ ਜਾਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ ਕਿਤੇ?
ਨਹੀਂ, ਮੈਂ ਉਹਨਾਂ ਦੀ ਕੰਪਲੇਂਟ ਵੀ ਕਰੂੰਗੀ। ਜੇ ਮੈਨੂੰ ਕੋਰਟ ਦਾ ਸਹਾਰਾ ਲੈਣਾ, ਮੈਂ ਕੋਰਟ ਦਾ ਸਹਾਰਾ ਵੀ ਲਵਾਂਗੀ। ਪਤਾ ਕੀ, ਅੱਜ ਇਹਨਾਂ ਨੇ ਆਹ ਗੱਲ ਕੀਤੀ ਆ, ਕੱਲ੍ਹ ਨੂੰ ਫੇਰ ਕਰਨਗੇ।